ਬਿਗ ਬ੍ਰੇਕਿੰਗ ਅੰਮ੍ਰਿਤਸਰ ਦੇ ਅੰਮ੍ਰਿਤਪਾਲ ਦੇ ਅੰਮ੍ਰਿਤਪਾਲ ਦੇ ਇੱਕ ਹੋਰ ਸਾਥੀ ਤੋਂ ਐਨਐਸਏ ਹਟਾ ਦਿੱਤਾ ਗਿਆ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਅੰਮ੍ਰਿਤਪਾਲ ਦੇ ਇੱਕ ਹੋਰ ਸਾਥੀ ਤੋਂ ਐਨਐਸਏ ਹਟਾ ਦਿੱਤਾ ਗਿਆ। ਪਪਲਪ੍ਰੀਤ ਸਿੰਘ ਨੂੰ ਪੰਜਾਬ ਲਿਆਉਣ ਦੀ ਤਿਆਰੀ ਹੈ। ਟ੍ਰਾਂਜ਼ਿਟ ਰਿਮਾਂਡ ਹਾਸਲ ਕਰਕੇ ਪੰਜਾਬ ਲਿਆਂਦਾ ਜਾਏਗਾ। ਅਜਨਾਲਾ ਪੁਲਿਸ ਡਿਬਰੂਗੜ੍ਹ ਦੇ ਲਈ ਰਵਾਨਾ ਹੋ ਚੁੱਕੀ ਹੈ। ਪੰਜਾਬ ਲਿਆ ਕੇ ਅਜਨਾਲਾ ਅਦਾਲਤ ਦੇ ਵਿੱਚ ਪਪਲਪ੍ਰੀਤ ਨੂੰ ਪੇਸ਼ ਕੀਤਾ ਜਾਏਗਾ। ਦੱਸ ਦਈਏ ਕਿ ਅਸਮ ਦੇ ਡਿਬਰੂਗੜ੍ਹ ਜੋ ਪਹੁੰਚੀ, ਇਸ ਤੋਂ ਪਹਿਲਾਂ ਵੀ ਪਪਲਪ੍ਰੀਤ, ਜਿਸ ਨੂੰ ਐਨਐਸਏ ਦੇ ਤਹਿਤ ਹਿਰਾਸਤ ਦੇ ਵਿੱਚ ਲਿਆ ਗਿਆ। ਪਪਲਪ੍ਰੀਤ ਖਡੂਰ ਸਾਹਿਬ ਦੇ ਤੋਂ ਸਾਂਸਦ ਅੰਮ੍ਰਿਤਪਾਲ ਦਾ ਸਾਥੀ ਹੈ, ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਬੰਦ ਹੈ। ਐਨਐਸਏ ਹਟਾ ਦਿੱਤਾ ਗਿਆ ਪਪਲਪ੍ਰੀਤ ਤੋਂ, ਅਜਨਾਲਾ ਅਦਾਲਤ ਦੇ ਵਿੱਚ ਪੰਜਾਬ ਲਿਆ ਕੇ ਪੇਸ਼ ਕੀਤਾ ਜਾਏਗਾ। ਪਰਮਵੀਰ ਸਾਡੇ ਨਾਲ ਸਾਡੇ ਸਹਿਯੋਗੀ ਜੁੜੇ ਨੇ। ਪਰਮ, ਕੀ ਜਾਣਕਾਰੀ?
ਅਹ ਦੇਖੋ ਗਗਨ, ਤੁਸੀਂ ਦੇਖਿਆ ਹੋਵੇਗਾ ਕਿ ਅਜਨਾਲਾ ਪੁਲਿਸ ਸਟੇਸ਼ਨ ਦੇ ਉੱਤੇ ਹਮਲਾ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਭਾਈ Amritpal Singh ਅਤੇ ਉਹਨਾਂ ਦੇ ਹੋਰ ਸਾਥੀ ਸੀਗੇ। ਤੁਹਾਨੂੰ ਯਾਦ ਹੋਏਗਾ ਕਿ ਐਨ ਲੱਗਿਆ ਸੀਗਾ। ਇਸ ਤੋਂ ਪਹਿਲਾਂ ਜੇਕਰ ਅਸੀਂ ਗੱਲ ਕਰੀਏ ਤਾਂ ਪੱਪਲਪ੍ਰੀਤ ਸਿੰਘ ਜਿਹੜਾ ਇੱਕ ਸਾਥੀ ਹੈ ਭਾਈ Amritpal Singh ਦਾ, ਉਸ ਦਾ ਜਿਹੜਾ ਐਨਐਸਏ ਹੈ ਉਹ ਕੱਲ ਦਸ ਤਰੀਕ ਨੂੰ ਗਗਨ ਖਤਮ ਹੋਣ ਜਾ ਰਿਹਾ ਹੈ, ਕਿਉਂਕਿ ਪੰਜਾਬ ਸਰਕਾਰ ਨੇ ਕੋਈ ਵੀ ਐਡਵਾਈਜ਼ਰੀ ਜਾਰੀ ਨਹੀਂ ਕੀਤੀ, ਨਾ ਹੀ ਉਹਦੇ ਵਿੱਚ ਵਾਧੇ ਨੂੰ ਲੈ ਕੇ ਅਸੀਂ ਕਹਿ ਲਈਏ ਹੋਮ ਮਿਨਿਸਟਰ ਦੇ ਨਾਲ ਜਾਂ ਗ੍ਰਹਿ ਮੰਤਰਾਲੇ ਦੇ ਨਾਲ, ਕੇਂਦਰੀ ਗ੍ਰਹਿ ਮੰਤਰਾਲੇ ਦੇ ਨਾਲ ਕੋਈ ਇਸ ਬਾਰੇ ਵਾਰਤਾਲਾਪ ਨਹੀਂ ਹੋਈ ਕਿ ਇਸ ਦੇ ਵਿੱਚ ਵਾਧਾ ਕੀਤਾ ਜਾਵੇ।
ਹੂੰ
ਸੋ ਕੱਲ ਨੂੰ ਜਿਹੜਾ ਹੈ ਉਸ ਦਾ ਪੱਪਲਪ੍ਰੀਤ ਦਾ ਦਸ ਤਰੀਕ ਦਾ ਜਿਹੜਾ ਹੈ ਉਹ ਐਨਐਸਏ ਖਤਮ ਹੋਣ ਜਾ ਰਿਹਾ। ਤੇ ਕੱਲ ਇੱਥੋਂ ਜੇਕਰ ਅਸੀਂ ਦੇਖੀਏ ਤਾਂ ਅਜਨਾਲਾ ਪੁਲਿਸ ਦੇ ਡਿਪਟੀ ਸਾਹਿਬ ਇੱਥੋਂ ਜਾ ਚੁੱਕੇ ਨੇ, ਟੀਮ ਸਹਿਤ ਰਵਾਨਾ ਹੋ ਚੁੱਕੇ ਨੇ, ਤਾਂ ਉਹ ਜਾ ਕੇ ਹੁਣ ਉਸ ਨੂੰ ਵਾਪਸ ਲੈ ਕੇ ਆਉਣਗੇ। ਤੇ ਜਿਹੜਾ ਅਜਨਾਲਾ ਪੁਲਿਸ ਹਮਲਾ ਹੋਇਆ ਸੀਗਾ, ਸਟੇਸ਼ਨ ਦੇ ਉੱਤੇ ਹਮਲਾ ਹੋਇਆ ਸੀਗਾ, ਉਹਨਾਂ ਕੇਸਾਂ ਤਹਿਤ ਐਫ ਆਈ ਆਰ ਨੰਬਰ ਉਨਤਾਲੀ ਦੇ ਤਹਿਤ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਹੂੰ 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 ਹੂੰ
ਤਾਂ ਉਸ ਤੋਂ ਬਾਅਦ ਅਗਲੀ ਪ੍ਰਕਿਰਿਆ ਜਿਹੜੀ ਹੋਵੇਗੀ।
ਹੂੰ
ਗਗਨ, ਇੱਕ ਗੱਲ ਮੈਂ ਇੱਥੇ ਹੋਰ ਦੱਸ ਦਿਆਂ ਕਿ ਜਿੰਨੇ ਸਾਥੀ ਸੀਗੇ ਸਾਰੇ ਦੇ ਸਾਰੇ ਆ ਚੁੱਕੇ ਨੇ, ਸਿਰਫ ਕੱਲੇ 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 ਅੰਮ੍ਰਿਤਪਾਲ ਹੋਰੀ ਅੰਦਰ ਨੇ।
ਹਾਂ, ਕੱਲਾ ਰਹਿ ਗਿਆ ਅੰਮ੍ਰਿਤਪਾਲ ਹੁਣ ਜੇਲ੍ਹ ਦੇ ਅੰਦਰ।
ਤੇ ਇਸ ਦੇ ਨਾਲ ਹੀ ਉਹਨਾਂ ਦਾ ਵੀ ਬਾਈ ਅਪ੍ਰੈਲ, ਲਾਸਟ ਬਾਈ ਅਪ੍ਰੈਲ ਹੈ, ਉਦੋਂ ਉਹਨਾਂ ਦਾ ਵੀ ਐਨਐਸਏ ਟੁੱਟਣਾ ਹੈ।
ਹੂੰ
ਇਹ ਜ਼ਰੂਰ ਦੇਖਣਾ ਹੋਏਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਕਿਉਂਕਿ ਸਾਂਸਦ ਨੇ, ਆਮ ਵਿਅਕਤੀ ਨਹੀਂ ਹਨ, ਲੋਕਾਂ ਨੇ ਉਹਨਾਂ ਨੂੰ ਚੁਣਿਆ, ਸੋ ਉਹਨਾਂ ਦਾ ਐਨਐਸਏ ਵੱਧਦਾ ਹੈ ਜਾਂ ਨਹੀਂ ਵੱਧਦਾ, ਇਹ ਜ਼ਰੂਰ ਦੇਖਣ ਵਾਲੀ ਗੱਲ ਹੋਏਗੀ।
ਹੂੰ ਹੂੰ ਹੂੰ
ਜੀ
ਬਿਲਕੁਲ ਬਿਲਕੁਲ, ਔਰ ਅਜਨਾਲਾ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ। ਔਰ ਇਸ ਤੋਂ ਪਹਿਲਾਂ ਵੀ ਜਿਹੜੇ, ਕਿਉਂਕਿ ਹੁਣ ਕੁੱਲ ਮਿਲਾ ਕੇ ਜੋ ਅੱਠ ਇਹ ਲੋਕ ਨੇ ਜਿਨ੍ਹਾਂ ਤੇ ਐਨਐਸਏ ਹਟਾਇਆ ਗਿਆ, ਪੰਜਾਬ ਲੈ ਕੇ ਆਈ ਪੁਲਿਸ ਵੱਖ ਵੱਖ ਅਦਾਲਤਾਂ ਦੇ ਵਿੱਚ ਪੇਸ਼ ਕਰਕੇ ਜੋ ਅਗਲੀ ਕਾਰਵਾਈ ਕੀ ਕੁਝ ਕੀਤੀ ਗਈ ਹੁਣ ਤੱਕ ਉਹਨਾਂ ਦੇ ਖਿਲਾਫ?
ਗਗਨ, ਦੇਖੋ, ਵਾਰ-ਵਾਰ ਰਿਮਾਂਡ ਜਿਹੜਾ ਸੀਗਾ ਉਹ ਪੁਲਿਸ ਵੱਲੋਂ ਲਿਆ ਗਿਆ ਸੀਗਾ। ਰਿਮਾਂਡ ਤੋਂ ਭਾਵ ਸੀਗਾ ਕਿ ਜਦੋਂ ਇਹਨਾਂ ਨੇ ਹਮਲਾ ਕੀਤਾ ਸੀਗਾ ਥਾਣੇ ਦੇ ਉੱਤੇ ਤਾਂ ਉਦੋਂ ਇਹਨਾਂ ਕੋਲ ਹਥਿਆਰ ਕਿੱਥੋਂ ਆਏ, ਇਹਨਾਂ ਨੇ ਜਿਹੜੀਆਂ ਫੋਨ ਕਾਲਸ ਕੀਤੀਆਂ, ਇਹਨਾਂ ਬੰਦਾ ਜਿਹੜਾ ਸੀਗਾ ਉਹ ਇਕੱਠਾ ਕਿੱਦਾਂ ਹੋਇਆ। ਸੋ ਉਹ ਸਾਰੀਆਂ ਫੋਨ ਕਾਲਸ ਖੰਗਾਲਣੀਆਂ ਸੀਗੀਆਂ, ਹਥਿਆਰ ਜਿਹੜੇ ਸੀਗੇ ਉਹ ਬਰਾਮਦ ਕਰਨੇ ਸੀਗੇ। ਇਸ ਤੋਂ ਇਲਾਵਾ ਤੁਹਾਨੂੰ ਯਾਦ ਹੋਏਗਾ ਕਿ ਐਸਪੀ ਯੁਗਰਾਜ ਸਿੰਘ ਹੁੰਦੇ ਸਨ ਤਾਂ ਉਹਨਾਂ ਦੇ ਵੀ ਸਿਰ ਦੇ ਉੱਤੇ ਇੱਕ ਵਾਰ ਕੀਤਾ ਗਿਆ ਸੀਗਾ, ਸੱਟ ਲੱਗੀ ਸੀਗੀ। ਸੋ ਇਹ ਸਾਰੀਆਂ ਚੀਜ਼ਾਂ ਦਾ ਮੁਲਾਂਕਣ ਕਰਨਾ ਸੀਗਾ, ਇਸ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾ ਰਿਹਾ ਸੀਗਾ। ਤੇ ਜ਼ਾਹਿਰ ਜਿਹੀ ਗੱਲ ਹੈ ਕਿ ਜਦੋਂ ਪੱਪਲਪ੍ਰੀਤ ਨੂੰ ਇੱਥੇ ਲਿਆਂਦਾ ਜਾਵੇਗਾ ਤਾਂ ਉਹਨਾਂ ਦਾ ਵੀ ਰਿਮਾਂਡ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ, ਜਿਸ ਤੋਂ ਬਾਅਦ ਉਹਨਾਂ ਨੂੰ ਜੁਡੀਸ਼ੀਅਲ ਭੇਜਿਆ ਜਾਵੇਗਾ।
ਹੂੰ
ਜੀ
ਹੂੰ ਅੱਛਾ, ਅੰਮ੍ਰਿਤਪਾਲ ਤੇ ਲੱਗੇ ਐਨਐਸਏ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਸੰਭਾਵਨਾ ਨੇ?
ਗਗਨ, ਦੇਖੋ, ਬਾਈ ਤਰੀਕ, ਬਾਈ ਅਪ੍ਰੈਲ ਜਿਹੜੀ ਹੈ ਇਹ ਲਾਸਟ ਤਰੀਕ ਹੈ ਭਾਈ ਅੰਮ੍ਰਿਤਪਾਲ ਦੇ ਐਨਐਸਏ ਦੀ। ਇਹਦੇ ਵਿੱਚ ਜੇਕਰ ਪੰਜਾਬ ਸਰਕਾਰ ਕੋਈ ਵਾਧਾ ਕਰਦੀ ਹੈ, ਕੋਈ ਚਿੱਠੀ ਕੇਂਦਰੀ ਗ੍ਰਹਿ ਮੰਤਰਾਲੇ ਨੂੰ ਲਿਖਦੀ ਹੈ, ਤਾਂ ਇਸ ਦੇ ਵਿੱਚ ਵੱਡਾ ਅਸੀਂ ਕਹਿ ਸਕਦੇ ਹਾਂ ਫੇਰ ਬਦਲ ਵੀ ਹੋ ਸਕਦਾ ਹੈ, ਯਾਨੀ ਕਿ ਵਾਧਾ ਵੀ ਕੀਤਾ ਜਾ ਸਕਦਾ ਹੈ।
ਹੂੰ ਹੂੰ ਠੀਕ।
ਗਗਨ, ਇਸ ਕੋਈ ਦੋ ਰਾਏ ਨਹੀਂ ਹੈ ਕਿ ਵਾਧਾ ਨਹੀਂ ਹੋ ਸਕਦਾ, ਵਾਧਾ ਹੋ ਵੀ ਸਕਦਾ, ਫਿਰ ਇੱਕ ਸਾਲ ਹੋਰ ਅੰਦਰ ਲਾਉਣਾ ਪਏਗਾ, ਯਾਨੀ ਕਿ ਤਿੰਨ ਸਾਲ ਪੂਰੇ ਅੰਦਰ ਕੱਟਣੇ ਪੈਣਗੇ।
ਹੂੰ ਠੀਕ।
ਪਰ ਜਿੱਥੋਂ ਤੱਕ ਸਾਨੂੰ ਸੂਚਨਾ ਹੈ ਕਿ ਇਸ ਬਾਰੇ ਹਲੇ ਕੋਈ ਵੀ, ਕਿਉਂਕਿ ਅੰਦਰ ਉਹਨਾਂ ਦਾ ਵਤੀਰਾ ਜਿਹੜਾ ਹੈ ਜੇਲ੍ਹ ਦੇ ਅੰਦਰ, ਅਸਾਮ ਜਿਹੜੀ ਡਿਬਰੂਗੜ੍ਹ ਜੇਲ੍ਹ ਹੈ ਉੱਥੇ ਉਹਨਾਂ ਦਾ ਵਤੀਰਾ ਬਹੁਤ ਵਧੀਆ ਹੈ, ਮਤਲਬ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ, ਆਪਣਾ ਪਾਠ ਕਰਦੇ ਨੇ, ਆਪਣੇ ਟਾਈਮ ਸਿਰ ਉੱਠਦੇ ਨੇ, ਯਾਨੀ ਕਿ ਇੱਕ ਹੁੰਦਾ ਇੱਕ ਅਸੀਂ ਕਹਿ ਲਈਏ ਪ੍ਰੋਟੋਕੋਲ ਹੁੰਦਾ ਜੇਲ੍ਹ ਦਾ, ਉਸ ਮੁਤਾਬਿਕ ਉਹ ਬਿਲਕੁਲ ਠੀਕ ਨੇ।
ਹੂੰ ਹੂੰ ਹੂੰ
ਸੋ ਇਸੇ ਕਰਕੇ ਇਹਨਾਂ ਦਾ
ਤੇ ਜੋ ਅੰਮ੍ਰਿਤਪਾਲ ਤੇ ਲੱਗੇ ਐਨਐਸਏ ਨੂੰ ਹਟਾਉਣ ਜਾਂ ਵਧਾਉਣ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਆਪਣਾ ਪੱਖ ਵੀ ਰੱਖਿਆ ਗਿਆ ਸੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ।
ਬਿਲਕੁਲ ਗਗਨ, ਇਹ ਮਸਲਾ ਜਿਹੜਾ ਸੀਗਾ ਹਾਈ ਕੋਰਟ ਦੇ ਵਿੱਚ ਵੀ ਪਹੁੰਚਿਆ ਸੀਗਾ। ਇਤੋਂ ਵੀ ਦਲੀਲਾਂ ਤੋਂ ਬਾਅਦ ਦੇਖੋ ਕਈ ਚੀਜ਼ਾਂ ਸੀਗੀਆਂ ਕਿ ਇਹ ਪੁਲਿਸ ਸਟੇਸ਼ਨ ਦੇ ਉੱਤੇ ਇੱਕ ਘਾਤਕ ਹਮਲਾ ਕੀਤਾ ਗਿਆ, ਉੱਥੇ ਬੰਦੀ ਬਣਾਏ ਗਏ ਪੁਲਿਸ ਵਾਲੇ। ਸੋ ਇਹ ਸਾਰੀਆਂ ਧਾਰਾਵਾਂ ਜਿਹੜੀਆਂ ਸੀਗੀਆਂ ਭਾਈ ਅੰਮ੍ਰਿਤਪਾਲ ਅਤੇ ਉਹਨਾਂ ਦੇ ਸਾਥੀਆਂ ਤੇ ਲੱਗੀਆਂ ਸੀਗੀਆਂ। ਪਰ ਇਹਨਾਂ ਦਾ ਇਧਰੋਂ ਕਹਿਣਾ ਸੀਗਾ ਕਿ ਅਸੀਂ ਆਪਣਾ ਸਾਥੀ ਛੁਡਵਾਉਣ ਵਾਸਤੇ ਗਏ ਸੀਗੇ। ਪਰ ਜ਼ਾਹਿਰ ਜਿਹੀ ਗੱਲ ਹੈ, ਜੇਕਰ ਜੇਕਰ ਅਸੀਂ ਡੀਆਈਜੀ ਬਾਰਡਰ ਰੇਂਜ ਸਤਿੰਦਰ ਸਿੰਘ ਹੋਰਾਂ ਦੀ ਗੱਲ ਕਰੀਏ, ਤੁਸੀਂ ਦੇਖਿਆ ਹੋਣਾ ਲਗਾਤਾਰ ਜ਼ੀ ਮੀਡੀਆ ਉਹਨਾਂ ਨਾਲ ਗੱਲਬਾਤ ਕਰਦਾ ਰਹਿੰਦਾ ਹੈ, ਤਾਂ ਅਸੀਂ ਵੀ ਗੱਲਬਾਤ ਕਰਦੇ ਰਹਿੰਦੇ ਹਾਂ। ਉਦੋਂ ਐਸਐਸਪੀ ਹੁੰਦੇ ਸਨ ਤਾਂ ਉਹਨਾਂ ਨੇ ਵੀ ਇਹੀ ਜ਼ਿਕਰ ਕੀਤਾ ਸੀਗਾ ਕਿ ਅਸੀਂ ਇਹਨਾਂ ਨੂੰ ਇੱਕ ਮੈਸੇਜ ਭੇਜਿਆ ਸੀਗਾ ਕਿ ਤੁਸੀਂ ਜੇਕਰ ਗੱਲ ਕਰਨੀ ਹੈ ਪੰਜ ਸਿੰਘ ਆ ਕੇ ਥਾਣੇ ਆ ਕੇ ਗੱਲ ਕਰ ਸਕਦੇ ਹੋ, ਪਰ ਇਸ ਤਰ੍ਹਾਂ ਤੁਸੀਂ ਹਜੂਮ ਲੈ ਕੇ, ਗੁਰੂ ਮਹਾਰਾਜ ਜੀ ਦੀ ਪਾਲਕੀ ਲੈ ਕੇ ਇੱਥੇ ਆ ਕੇ ਗੁੰਡਾਗਰਦੀ ਕੀਤੀ ਗਈ।
ਹੂੰ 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 ਜੀ।
ਸੋ ਮਹਾਰਾਜ ਜੀ ਦਾ ਸਰੂਪ ਅੱਗੇ ਹੋਣ ਕਾਰਨ ਅਸੀਂ ਕੁਝ ਨਹੀਂ ਕਰ ਸਕੇ, ਅਸੀਂ ਨਹੀਂ ਧੱਕਾ ਕਰ ਸਕੇ, ਅਸੀਂ ਨਹੀਂ ਡਾਂਗ ਸੋਟਾ ਚਲਾ ਸਕੇ, ਕਿਉਂਕਿ ਜੇਕਰ ਡਾਂਗ ਸੋਟਾ ਚੱਲਦਾ ਤਾਂ ਦੁਬਾਰਾ ਇੱਥੇ ਬਰਗਾੜੀ ਵਾਲਾ ਜਾਂ ਅਸੀਂ ਕਹਿ ਲਈਏ ਉਹ ਵਾਲਾ ਮਸਲਾ ਬਣ ਸਕਦਾ ਸੀਗਾ, ਗੋਲੀ ਵੀ ਚਲਾਉਣੀ ਪੈ ਸਕਦੀ ਸੀਗੀ।
ਹੂੰ ਹੂੰ
ਕਿਉਂਕਿ ਤੁਹਾਨੂੰ ਯਾਦ ਹੋਏਗਾ ਗਗਨ, ਜਿਹੜੀ ਭੀੜ ਹੁੰਦੀ ਹੈ ਉਹਦਾ ਇੱਕ ਕੋਈ ਰੂਪ ਰੇਖਾ ਨਹੀਂ ਹੁੰਦੀ, ਉਸ ਵਿੱਚ ਕਈ ਸ਼ਰਾਰਤੀ ਅਨਸਰ ਵੀ ਹੁੰਦੇ ਨੇ।
ਬਿਲਕੁਲ ਬਿਲਕੁਲ।
ਗਗਨ।
ਹੂੰ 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 ਜੀ ਠੀਕ ਹੈ ਪਰਮ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ। ਫਿਲਹਾਲ ਦੱਸ ਦਈਏ ਕਿ ਅੰਮ੍ਰਿਤਪਾਲ ਜੋ ਕਿ ਡਿਬਰੂਗੜ੍ਹ ਦੀ ਸੈਂਟਰਲ ਜੇਲ੍ਹ ਦੇ ਅੰਦਰ ਬੰਦ ਨੇ, ਇੱਕ ਸਾਥੀ ਇਹਨਾਂ ਦਾ ਇਹਨਾਂ ਦੇ ਨਾਲ ਸੀ ਪਹਿਲਾਂ ਪਪਲਪ੍ਰੀਤ, ਜਿਸ ਨੂੰ ਹੁਣ ਪੰਜਾਬ ਲਿਆਂਦਾ ਜਾਏਗਾ, ਅਜਨਾਲਾ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ। ਤੇ ਹੁਣ ਸਿਰਫ ਤੇ ਸਿਰਫ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਅੰਮ੍ਰਿਤਪਾਲ ਹੀ ਡਿਬਰੂਗੜ੍ਹ ਜੇਲ੍ਹ ਦੇ ਅੰਦਰ ਨੇ। ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦੇ ਵਿੱਚ ਅੰਮ੍ਰਿਤਪਾਲ ਨੇ ਜਿੱਤ ਹਾਸਲ ਕਰਕੇ ਸਭ ਨੂੰ ਹੈਰਾਨ ਵੀ ਕੀਤਾ। ਅੰਮ੍ਰਿਤਪਾਲ ਤੋਂ ਐਨਐਸਏ ਹਟਾਉਣ ਦੀ ਜਾਣਕਾਰੀ ਜੋ ਹੈ, ਹਟਾਉਣੀ ਹੈ ਜਾਂ ਵਧਾਉਣੀ ਹੈ, ਬਹੁਤ ਹੀ ਜਲਦ ਉਸ ਬਾਰੇ ਵੀ ਜੋ ਜਾਣਕਾਰੀ ਸਾਹਮਣੇ ਆਏਗੀ। ਫਿਲਹਾਲ ਪਪਲਪ੍ਰੀਤ ਨੂੰ ਲੈ ਕੇ ਜਾਣਕਾਰੀ ਮਿਲੀ ਹੈ ਕਿ ਅਜਨਾਲਾ ਅਦਾਲਤ ਦੇ ਵਿੱਚ ਪਪਲਪ੍ਰੀਤ ਨੂੰ ਪੇਸ਼ ਕੀਤਾ ਜਾਏਗਾ। ਪਪਲਪ੍ਰੀਤ ਨੂੰ ਪੰਜਾਬ ਲਿਆਉਣ ਦੀ ਪੂਰੀ ਤਿਆਰੀ ਕਰ ਲਈ ਗਈ ਸੀ। ਪੁਲਿਸ ਰਵਾਨਾ ਪੁਲਿਸ ਦੀ ਇੱਕ ਟੀਮ ਜੋ ਹੈ ਡਿਬਰੂਗੜ੍ਹ ਦੇ ਲਈ ਰਵਾਨਾ ਹੋ ਚੁੱਕੀ ਸੀ ਬੀਤੇ ਦਿਨ ਹੀ।